ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਵੀਡੀਓ ਤੁਹਾਡੇ ਲਈ ਬੜੀ ਖਾਸ ਵੀਡੀਓ ਆ ਮਿੱਤਰੋ। ਆਪਾਂ ਵੀਡੀਓ ਬਣਾਉਣੇ ਹੁੰਨੇ ਆ ਵੇਚਣ ਵਾਲੇ ਪਸ਼ੂਆਂ ਦੀਆਂ ਜਾਂ ਸੇਲ ਕਰਨ ਵਾਲੇ ਜਾਂ ਕੋਈ ਸ਼ੌਂਕੀ ਆ। ਜਿਹੜੀ ਅੱਜ ਵੀਡੀਓ ਆ ਨਾ ਬਈ, ਤੁਹਾਨੂੰ ਦੇਖ ਕੇ ਵੀ ਤੁਹਾਡੀ ਰੂਹ ਨੂੰ ਸਕੂਨ ਹੋਊਗਾ ਤੇ ਮੈਨੂੰ ਵੀ ਇਹ ਵੀਡੀਓ ਬਣਾਉਣ ਦੇ ਲਈ ਵਿਆਹ ਛੱਡਣਾ ਪੈ ਗਿਆ। ਮੈਂ ਅੱਧ ਦੇ ਵਿੱਚ ਘਰੋਂ ਆਇਆ, ਕਿਉਂਕਿ ਜਦੋਂ ਮੈਨੂੰ ਇਹ ਗੱਲ ਪਤਾ ਲੱਗੀ ਕਿ ਇੱਕ ਪੰਜਾਬ ਦੀ ਵੱਡੀ ਸੰਸਥਾ ਜਿਹਨੇ ਮੇਲਿਆਂ ਦੇ ਵਿੱਚ ਬਹੁਤ ਵੱਡਾ ਨਾਮ ਲਾਇਆ ਹੋਇਆ ਸੰਸਥਾ ਨੇ, P D F A ਸੰਸਥਾ ਜਿਹੜੀ ਮਿੱਤਰੋ, ਤੇ ਉਹ ਸੰਸਥਾ ਦੇ ਇੱਕ ਬਹੁਤ ਵੱਡਾ ਯੋਗਦਾਨ ਹੜ੍ਹ ਪੀੜਤ ਇਲਾਕੇ ਵਾਸਤੇ ਇੱਕ ਪਾਇਆ ਮਿੱਤਰੋ। ਰਾਏ ਕੀਤੀ, ਬੈਠ ਕੇ ਸਲਾਹ ਕੀਤੀ ਕਿ ਜਿਹੜੇ ਭਰਾ ਹੜ੍ਹਾਂ ਦੇ ਵਿੱਚ ਰੁੜ ਗਏ, ਜਿਨ੍ਹਾਂ ਦੇ ਘਰੇ ਦੁੱਧ ਨਹੀਂ ਹੈਗਾ ਚਾਹ ਬਣਾਉਣ ਨੂੰ, ਜਿਨ੍ਹਾਂ ਦੇ ਘਰੇ ਅੱਜ ਮਿੱਤਰੋ ਕੋਈ ਰੁਜ਼ਗਾਰ ਨਹੀਂ ਹੈਗਾ, ਉਹਨਾਂ ਭਰਾਵਾਂ ਦੇ ਲਈ ਇੱਕ ਖਾਸ ਗੱਲ ਸੋਚੀ ਕਿ ਬਾਈ ਆਪਾਂ ਮੱਝਾਂ ਦਈਏ। ਇਹ ਪੰਜਾਹ ਮੱਝਾਂ ਮਿੱਤਰੋ ਜਿਹੜੀਆਂ P D F A ਸੰਸਥਾ ਨੇ ਦਾਨ ਕਰਨੀਆਂ ਵਾ ਹੜ੍ਹ ਪੀੜਤ ਇਲਾਕੇ ਵਾਲੇ ਭਰਾਵਾਂ ਦੇ ਲਈ, ਤੇ ਇਸ ਇਲਾਕੇ ਦੇ ਵਿੱਚੋਂ ਇਕੱਠੀਆਂ ਕਰਨ ਦੇ ਲਈ ਜਿਨ੍ਹਾਂ ਨੇ ਸੇਵਾ ਨਿਭਾਈ ਆ ਬਾਈ ਬਾਈ ਸੁਖਮੰਦਰ ਸਿੰਘ ਰੋਡੇ, ਬਾਈ ਬੱਬਾ ਰੋਡੇ ਤੇ ਦਲਜੀਤ ਸਿੰਘ ਸਦਰਪੁਰੇ ਵਾਲਾ ਆਪਣਾ ਯਾਰ ਬਿੱਲੂ ਚੀਮਾ ਬਾਈ ਤੇ ਸਾਬਕਾ ਸਰਪੰਚ ਬਾਈ ਗੁਰਮੀਤ ਸਿੰਘ, ਇਹਨਾਂ ਭਰਾਵਾਂ ਦੇ ਵੱਲੋਂ ਦਿਨ ਰਾਤ ਮਿਹਨਤ ਕਰਕੇ ਤਿੰਨ ਚਾਰ ਦਿਨਾਂ ਦੇ ਵਿੱਚ ਪੰਜਾਹ ਮਈਆਂ ਇਕੱਤਰ ਕਰਕੇ ਇਕੱਠੀਆਂ ਕੀਤੀਆਂ ਗਈਆਂ। ਔਰ ਮਈਆਂ ਵੀ ਇਹ ਨਹੀਂ ਵੀ ਆਪਾਂ ਇੱਕ ਮੱਝ ਦਾ ਨਾਂ ਕਰਨਾ ਵਾ, ਦੇਣੀ ਆ ਤੇ ਖੋਲਾ ਲੈ ਕੇ ਪਚਵੰਜਾ ਕੁ ਹਜ਼ਾਰ ਵਾਲਾ ਤੇ ਨਾਂ ਮਹਿ ਦਾ ਕਰ ਦਿੱਤਾ ਵੀ ਮੈਂ ਦੇਣ ਲੱਗਿਆ, ਉਹ ਕੰਮ ਨਹੀਂ ਕੀਤਾ ਵੀਰੇ। ਕਲੈਕਸ਼ਨ ਇੰਨੀ ਕੁ ਚੰਗੀਆਂ ਝੋਟੀਆਂ ਦੀ ਕੀਤੀ ਆ ਕਿ ਜਿਹੜੀਆਂ ਘਰੇ ਵੀ ਜਾਣਗੀਆਂ ਕਰਮਾਂ ਵਾਲੀਆਂ, ਅਗਲੇ ਨੂੰ ਪਤਾ ਲੱਗੂਗਾ ਵੀ ਵਾਕਿਆ ਹੀ ਬਾਈ ਇਹ ਝੋਟੀਆਂ ਚੱਲੀਆਂ ਵਾ। ਵੀ ਅਗਲੇ ਦੇ ਘਰੇ ਜਾ ਕੇ ਭਾਵਾਂ ਦੀ ਅਗਲਾ ਲੱਖ ਰੁਪਈਏ ਦੀ ਤੋਕੜ ਗੱਭਣ ਕਰਕੇ ਝੋਟੀ ਵੇਚ ਲਵੇ ਦੁੱਧ ਪੀ ਕੇ। ਅਜਿਹੀਆਂ ਝੋਟੀਆਂ ਜਿਹੜੀਆਂ ਉੱਥੇ ਚੱਲੀਆਂ ਵਾ ਮਿੱਤਰੋ, ਮੂਰਤ ਵਰਗੀਆਂ, ਗਹਿਣੇ ਵਰਗੀਆਂ ਚੀਜ਼ਾਂ। ਆਜੋ ਆਪਾਂ ਬਾਕੀ ਸਾਰੀ ਜਾਣਕਾਰੀ ਬਾਈ ਸੁਖਮੰਦਰ ਤੋਂ ਲੈ ਲੈਂਦੇ ਆ। ਸਤਿ ਸ਼੍ਰੀ ਅਕਾਲ ਮਹਾਰਾਜ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਹੋਰ ਠੀਕ ਠਾਕ ਹੋ ਜੀ?
ਠੀਕ ਠਾਕ ਹੈ, ਵਧੀਆ, ਸਾਰੇ ਠੀਕ ਠਾਕ ਹੈ।
ਸੇਤਾ ਦੇ ਪਰਿਵਾਰ ਬਾਈ? ਅੱਛਾ, ਫਿਰ ਸਖਤ ਡਿਊਟੀ ਨਿਭਾਈ ਆ ਜੀ।
ਹਾਂਜੀ,
ਠੀਕ ਆ ਬਾਈ। ਅੱਛਾ, ਮੈਨੂੰ ਐਂ ਵੀ ਪਤਾ ਲੱਗਿਆ ਵੀ ਵੀਰੇ ਹਰਭੇਜ ਨੇ ਫੋਨ ਲਾ ਕੇ ਕਿਹਾ ਵੀ ਜਿੰਨੇ ਦੀਆਂ ਮਹੀਆਂ ਲੱਗੀਆਂ ਉਹਨਾਂ ਵਿੱਚ ਤੀਹ ਹਜ਼ਾਰ ਛੱਡ ਦੇ, ਕੋਈ ਚੱਕਰ।
ਤੀਹ ਹਜ਼ਾਰ ਰੁਪਈਆ ਛੱਡਤਾ ਜੀ ਆਪਾਂ ਲੱਗੇ ਮੁੱਲ ਦੇ ਵਿੱਚੋਂ।
ਹਾਂ,
ਤੀਹ ਹਜ਼ਾਰ ਰੁਪਈਆ ਮੁੰਡਾ ਦਾ ਡੈਡੀ, ਤੀਹ ਹਜ਼ਾਰ ਰੁਪਈਆ ਛੱਡ ਦੇ ਦਾਨ ਪਾਤਰ ਚ ਆਪਾਂ ਤੀਹ ਹਜ਼ਾਰ ਰੁਪਈਆ ਲੈਸ ਕਰਤਾ ਇਹਨਾਂ ਨੂੰ।
ਵੀ ਦਾਨ ਪਾਤਰ ਦੇ ਘੇਰੇ ਚ ਚੱਲ ਜਿਉਂਦਾ ਰਹੇ ਬਾਈ। ਮੈਂ ਤਾਂ ਯਾਰ ਸੰਸਥਾ ਦਾ ਬਹੁਤ ਵੱਡਾ ਧੰਨਵਾਦ ਕਰਦਾ ਯਾਰ ਬਾਈ ਪੀਡੀਐਫ।
ਮੈਂ ਨਾ ਵੀ ਜੇ ਐਂ ਹੁੰਦਾ ਰਵੇ, ਦੇਖੋ ਪੰਜਾਹ ਘਰਾਂ ਦੇ ਵਿੱਚ ਦੁੱਧ ਜਾ ਵੜਨਾ ਹੈ ਤੇ
ਹਾਂ, ਦੁੱਧ ਚਲਾ ਜਾਣਾ। ਹਾਂ, ਤੇ ਫਿਰ ਇੱਕ ਗੱਲ ਸੁਖਮੰਦਰ ਬਾਈ ਮੈਨੂੰ ਹੋਰ ਵਧੀਆ ਲੱਗੀ ਤੁਹਾਡੀ ਵੀ ਤੁਸੀਂ ਇਹ ਨਹੀਂ ਹੈਗਾ ਮੱਝ ਦਾ ਨਾਂ ਕਰਨ ਦੇ ਲਈ ਖੋਲੇ ਲੈ ਤੇ ਚੀਜ਼ਾਂ ਦਾਣੇ ਵਰਗੀਆਂ ਝੋਟੀਆਂ ਜਿਹੜੀਆਂ ਮੰਨ ਲਓ ਲੈ ਕੇ ਦਿੱਤੀਆਂ।
ਖੋਲੇ ਲੈ ਤੇ। ਹਾਂਜੀ, ਹਾਂ ਹਾਂ, ਦੇਖੋ ਇਹ ਜਿਹੀਆਂ ਝੋਟੀਆਂ
ਹਾਂ, ਆਹ ਵੇਖੋ, ਆਹ ਤਾਜੀ ਸੂਈ ਆ ਬਿਲਕੁਲ ਝੋਟੀ, ਇਹੋ ਜਿਹੀਆਂ ਝੋਟੀਆਂ ਆਪਾਂ ਜਿਹੜੀਆਂ ਬਾਈ ਨੂੰ। ਅੱਛਾ, ਕਿੰਨੀਆਂ ਮਈਆਂ ਜਾਣਗੀਆਂ ਟੋਟਲ ਬਾਈ?
ਟੋਟਲ ਜਾਣਗੀਆਂ ਜੀ ਪੰਜਾਹ ਮੱਝਾਂ।
ਪੰਜਾਹ ਮੱਝਾਂ। ਤੇ ਉੱਥੇ ਫਿਰ ਕੀਤਾ ਹੋਇਆ ਰਾਬਤਾ ਕਿਵੇਂ?
ਹਾਂਜੀ, ਉਹ ਉੱਥੇ ਉੱਥੇ ਪੂਰਾ ਪ੍ਰਬੰਧ ਕੀਤਾ ਹੋਇਆ ਮੂਹਰੇ।
ਜਿਹੜੇ ਲੋੜਵੰਦ ਉਹਨਾਂ ਕੋਲੇ ਜਾਣ ਬਸ
ਹਾਂ, ਗਾਂਹ ਉੱਥੇ ਜਿਹੜਾ ਉੱਥੇ ਉਧਰਲੇ ਬੰਦੇ ਆ ਜਿਨ੍ਹਾਂ ਨੂੰ ਪਤਾ ਹੈ, ਉਹਨਾਂ ਬੰਦਿਆਂ ਕੋਲ ਪੀ ਡੀ ਐਫ ਦੇ ਥਰੂ ਹੀ ਜਾਣਗੀਆਂ ਸਾਰੀਆਂ।
ਜੀ, ਪੀ ਡੀ ਐਫ ਦੇ ਥਰੂ ਹੀ ਜਾਣੀਆਂ।
ਹਾਂਜੀ ਹਾਂਜੀ, ਇਹ ਸਵੇਰੇ ਜਾਣਗੀਆਂ ਜੀ।
ਅੱਛਾ, ਇਹ ਫਿਰ ਕਿੱਦਣ ਜਾਣਗੀਆਂ ਜੀ? ਸਵੇਰੇ। ਤੇ ਫਿਰ ਤੁਸੀਂ ਵੀ ਜਾਓਗੇ ਨਾਲ ਹੀ?
ਹਾਂ, ਜਾਵਾਂਗੇ ਜੀ।
ਕੱਲੇ ਕੱਲੇ ਨੂੰ ਦੇ ਕੇ ਆਓਗੇ ਉੱਥੇ?
ਹਾਂਜੀ ਹਾਂਜੀ।
ਜਾਣਾ ਤਾਂ ਮਿੱਤਰੋ ਮੈਂ ਵੀ ਸੀਗਾ, ਮੈਨੂੰ ਵੀ ਸੱਦਾ ਆਇਆ ਹੋਇਆ ਸੀ, ਪਰ ਮੇਰੀ ਮਜਬੂਰੀ ਵਿਆਹ ਦੀ ਬਣ ਗਈ। ਮੈਂ ਬਾਈ ਨੂੰ ਦੱਸ ਕੇ ਹਟਿਆ, ਇਹਨਾਂ ਤੋਂ ਮਾਫੀ ਮੰਗੀ ਆ ਕੇ ਇਹਨਾਂ ਨਾਲ ਗੱਲਬਾਤ ਕੀਤੀ। ਤੇ ਬਾਈ ਧੰਨਵਾਦ ਫਿਰ ਸਾਰਿਆਂ ਦਾ, ਮੈਂ ਤਾਂ ਦਿਲੋਂ ਕਰਦਾ ਯਾਰ, ਕੋਈ ਵੀ ਨਾ ਅਜਿਹਾ ਨਾ ਹੋਵੇ ਜਿਹਦਾ ਧੰਨਵਾਦ ਕਰ।
ਮੈਂ ਨਾ ਮੈਂ ਨਾ ਬਾਈ ਪਸ਼ੂ ਲੈਣ ਜਾਂਦੇ ਸੀ, ਜਿਹੜੇ ਘਰੇ ਸਾਨੂੰ ਪਸ਼ੂ ਫਿੱਟ ਲੱਗ ਜਾਂਦਾ ਸੀ ਨਾ, ਮੈਂ ਸੀ ਸਰਪੰਚ ਸੀ ਤੇ ਉਹ ਬਿੱਲੂ ਸੀ ਤੇ ਬੱਬਾ ਹੁੰਦਾ ਸੀ ਨਾਲ।
ਹਾਂਜੀ ਜੀ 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 ਜੀ
ਜਿਹੜੇ ਘਰੇ ਜਾ ਕੇ ਕਹਿੰਦਾ ਵੀ ਆਹ ਮੈਂ ਉੱਥੇ ਦੇਣੀ ਹੈ, ਆਥਣ ਦਾ ਵੇਲਾ ਹੋਣ ਨਾਲ ਕਿਸੇ ਵੀ ਬੰਦੇ ਨੇ ਨਹੀਂ ਕਿਹਾ ਬਈ ਅਸੀਂ ਇੰਨੇ ਪੈਸੇ ਲੈਣੇ।
ਹਾਂ, ਮੰਨ ਲਓ
ਜ਼ਿਆਦਾਤਰ ਅਸੀਂ ਲਈਆਂ ਸ੍ਰੀ ਮੁਕਤਸਰ ਸਾਹਿਬ ਤੋਂ, ਹੈ ਨਾ, ਵੀ ਉੱਥੋਂ ਦੀ ਮੱਝ ਨਾ ਦੁੱਧ ਜ਼ਿਆਦਾ ਦਿੰਦੀ ਹੈ, ਹੈ ਨਾ।
ਠੀਕ ਹੈ ਵੀ, ਵਧੀਆ ਇਲਾਕੇ ਖਰੀਆਂ ਲਈਆਂ ਨੇ। ਹਾਂ,
ਤੇ ਪਰ ਉੱਥੋਂ ਦੇ ਬੰਦੇ ਸਾਡੇ ਨਾਲ ਤੁਰ ਪੈਂਦੇ ਸੀ।
ਬਾ ਕਿਆ ਬਾਤ,
ਇੱਕ ਬੰਦਾ ਨਾ ਮੁਕਤਸਰ ਦੇ ਨਾਲ ਥਾਂਦੇ ਵਾਲਾ ਪਿੰਡ, ਜਿੰਨੇ ਦੀਆਂ ਮੱਝਾਂ ਆਈਆਂ, ਬੜੀਆਂ ਮੱਝਾਂ ਚੰਗੀਆਂ, ਸਿੱਧੀਆਂ ਹੀ ਜਾਣੀਆਂ ਤਾਂ।
ਥਾਂਦੇ ਵਾਲਾ, ਹਾਂ ਜੀ,
ਉਹ ਮੱਝਾਂ ਦੇ ਵਿੱਚੋਂ ਜਦੋਂ ਮੱਝਾਂ ਦੇਤੀਆਂ, ਮੈਂ ਕਿਹਾ ਯਾਰ ਬਾਈ ਤੂੰ ਵੀ ਵਿੱਚ ਕਰਦੇ ਪੰਜ ਹਜ਼ਾਰ ਦਾ ਦਾਨ।
ਹਾਂ,
ਪੰਜ ਹਜ਼ਾਰ ਦਾ ਉਸ ਬੰਦੇ ਨੇ, ਇਕੱਤਰ ਉਹਦਾ ਨਾਂ ਹੈ, ਪੰਜ ਹਜ਼ਾਰ ਰੁਪਏ ਉਹ ਬੰਦੇ ਨੇ ਵੀ ਦਾਨ ਕਰਤਾ ਵਿੱਚੋਂ।
ਦਾਨ ਕਰ ਦਿਓ ਜਾਣ ਦੇ ਕਰਮ ਵਾਲਾ।
ਹਾਂਜੀ ਹਾਂਜੀ।
ਠੀਕ ਆ ਬਈ ਯਾਰ, ਚੰਗੀ ਸੋਚ ਆ ਬਈ, ਕਿਸੇ ਦੇ ਘਰੇ ਦੁੱਧ ਚਲਾ ਜਾਣ ਲੱਗਾ ਯਾਰ, ਬਹੁਤ ਵਧੀਆ ਲੱਗਿਆ।
ਹਾਂ, ਬਾਕੀ ਜਿਹੜੀ ਮੈਂ ਮੰਨ ਕੇ ਚੱਲੋ ਵੀ ਆਪਾਂ ਨੂੰ ਹੁਣ ਇਹੋ ਜਿਹੀ ਮੱਝ ਐਵਰੇਜ ਤਾਂ ਲੱਖ ਦੀ ਪਈ ਹੈ, ਹੈ ਨਾ, ਵੀ ਪੰਜਾਹ ਲੱਖ ਦੀਆਂ ਮੱਝਾਂ ਲੈ ਕੇ ਦਿੱਤੀਆਂ।
ਹੂੰ ਹੂੰ ਜੀ।
ਆਹ ਮੈਂ ਸਵਾ ਲੱਖ ਤੋਂ ਬਾਹਰ ਆਈ।
ਆਹ ਝੋਟੀ ਕਿੱਡੀ ਵਾਲੀ ਲਿਆਈ ਬਾਈ ਕਾਕੇ ਬਾਹਰ ਨੂੰ ਕੱਢ ਕੇ ਵੇਖਿਆ, ਝੋਟੀਆਂ ਵਿਖਾਉਣਾ ਤੁਹਾਨੂੰ ਮੈਂ ਦੋ ਤਿੰਨ।
ਹਾਂ, ਸਾਰੀਆਂ ਜਿੰਨੀਆਂ ਵੀ ਆ ਆ ਕੱਢਿਓ।
ਆਹ ਵੇਖ ਬਾਈ ਝੋਟੀ ਕਿੱਡੀ ਚੰਗੀ ਤੇ ਸਰ ਦੁੱਧ ਕਿੰਨਾ ਬਾਈ?
ਇਹਦੇ ਥੱਲੇ ਤੇਰਾਂ ਕਿਲੋ ਦੁੱਧ ਹੈ ਜੀ।
ਮੜੇ ਹਿਲਾਇਓ। ਵੇਖੋ ਬਾਈ ਕੱਦ ਕਾਠ ਵਾਲੀ ਝੋਟੀ ਆ, ਅੱਜ ਸਵਾ ਲੱਖ ਦੀ ਝੋਟੀ ਆ, ਇੱਕ ਤੀਹ ਦੀ।
ਹਾਂ, ਇਹ
ਹਾਂ, ਆਹ ਜਿਹੀਆਂ ਚੀਜ਼ਾਂ ਦਿੱਤੀਆਂ ਬਾਈ, ਖੋਲੇ ਨਹੀਂ ਦਿੱਤੇ, ਗਹਿਣਾ ਦਿੱਤੀਆਂ ਅਗਲੇ ਦੇ ਘਰ।
ਇਹ ਇੱਕ ਤਾਂ ਆਪਾਂ ਦਿੱਤੀ ਹੈ ਤੇ ਇੱਕ ਉਹ ਕੰਨੀ ਵਾਲੀ ਆਹ ਬਤੌਰ ਦੇ ਬਾਅਦ।
ਇੱਕ ਆਹ। ਅਤੇ ਆਪਣੇ ਘਰੋਂ ਫਿਰ ਕਿੰਨੀਆਂ ਮਈਆਂ ਇੱਥੋਂ ਜਾਣਗੀਆਂ?
ਆਪ ਆਪਣੇ ਘਰੋਂ ਜਾਣੀਆਂ ਦੋ ਮੱਝਾਂ।
ਇੱਥੋਂ ਦੋ।
ਜੇ ਕੋਈ ਮੱਝਾਂ 'ਚ ਕੋਈ ਗੜਬੜ ਆ ਜੇ ਕੋਈ ਬੱਚੇ ਨੂੰ, ਫਿਰ ਆਪਾਂ ਆਹ ਤੇ ਆਹ ਮੱਝਾਂ ਵਿੱਚ ਪਾ ਦਿਆਂਗੇ।
ਹਾਂਜੀ, ਇਹ ਪੈਂਡਿੰਗ ਰੱਖੀਆਂ ਹਜੇ ਹੈਂ। ਠੀਕ ਆ ਬਾਈ, ਆ ਉਹਨੂੰ ਤੋਰਦੀ ਪਈ ਹੁਣ ਪਰ ਵੇਖੋ ਬਾਈ, ਆਹੋ ਜਿਹੀਆਂ ਝੋਟੀਆਂ ਜਾਣੀਆਂ ਬਾਈ, ਕੋਈ ਮਾੜੀ ਮੋਟੀ ਨਹੀਂ।
ਹਾਂਜੀ, ਤੋਰ ਐ ਐ ਲਿਆ ਕਾਕੇ, ਹੌਲੀ ਹੌਲੀ ਤੁਰ,
ਆਪ ਵੇਖੋ ਕਿੱਡੀ ਕੱਟੀ ਖੜੀ ਆ ਯਾਰ, ਹਨਾ।
ਮੈਂ ਤੁਰਦਾ।
ਹੂੰ ਹਾਂ, ਵੇਖਿਆ ਬਾਈ, ਆਹ ਚੀਜ਼ਾਂ ਜਾਣੀਆਂ ਵੀਰੇ, ਕੋਈ ਇਹ ਨਹੀਂ ਗੱਲ ਹੈਗੀ। ਮੈਂ ਬਾਈ ਜਲਜੀਤ ਸਿੰਘ ਸਦਰਪੁਰਾ, ਬਾਈ ਬਿੱਲੂ ਚੀਮਾ, ਸਾਬਕਾ ਸਰਪੰਚ ਬਾਈ ਗੁਰਮੀਤ ਸਿੰਘ, ਬੱਬਾ ਰੋਡੇ, ਸੁਖਮੰਦਰ ਰੋਡੇ ਬਾਈ, ਸਾਰਿਆਂ ਭਰਾਵਾਂ ਦਾ ਨਾ ਯਾਰ ਪੀ ਡੀ ਐਫ ਦੇ ਜਿੰਨੇ ਵੀ ਮਤਲਬ ਵਲੰਟੀਅਰ ਆ, ਜਿੰਨੇ ਵੀ ਮੈਂਬਰ ਆ, ਜਿੰਨੇ ਵੀ ਸੰਸਥਾ ਨਾਲ ਜੁੜੇ ਆ, ਸਾਰਿਆਂ ਦੇ ਕੱਲੇ ਕੱਲੇ ਚਿਹਰੇ ਦਾ ਧੰਨਵਾਦ ਕਰਦਾ ਬਾਈ, ਕਿਉਂਕਿ ਯਾਰ ਬਾਈ ਬਹੁਤ ਵੱਡੀ ਸੋਚ ਰੱਖੀ ਆ ਬਾਈਆਂ ਨੇ।
ਉਹ ਵੀ ਕੱਢੀ ਆਪਣੇ ਵਾਲੀ,
ਮੈਂ ਇਹ ਚੀਜ਼ ਸੋਚਦਾ ਸੀ।
ਆ ਵੀ ਕੱਢੀ।
ਦੇਖੋ ਬਾਈ, ਆਹ ਚੀਜ਼ਾਂ ਦਿੱਤੀਆਂ ਬਾਈਆਂ ਨੇ ਬਾਈ, ਧੰਨਵਾਦ ਤਾਂ ਕਰਨਾ ਹੀ ਬਣਦਾ ਯਾਰ। ਗਹਿਣਾ ਚੀਜ਼ਾਂ ਜਾਣਗੀਆਂ ਜਿੱਧਰ ਵੀ ਜਾਣਗੀਆਂ, ਬੰਨ ਦਿਓ ਬਸ ਜੀ, ਲੈ ਜਾਓ ਜਿੱਧਰ ਵੀ ਜਾਣਗੀਆਂ ਕਰਮਾਂ ਵਾਲੀਏ।
ਤੂੰ ਉਸ ਥਾਂ ਤੇ ਚੱਲੀ ਆ ਜਿਹੜੇ ਇਲਾਕੇ ਨੂੰ ਬੇਹੱਦ ਤੇਰੀ ਲੋੜ ਸੀ, ਜਿੱਥੇ ਤੇਰੀ ਕਦਰ ਹੋਣੀ ਆ, ਜਿੱਥੇ ਤੈਨੂੰ ਫੁੱਲਾਂ ਤਰ੍ਹਾਂ ਸਾਂਭਿਆ ਜਾਣਾ ਵਾ, ਜਿੱਥੇ ਤੈਨੂੰ ਗੁਲਾਬ ਦੀ ਖੁਸ਼ਬੂ ਤਰ੍ਹਾਂ ਇਲਾਕੇ ਦੇ ਵਿੱਚ ਜਾ ਕੇ ਖਿੜਨਾ ਪੈਣਾ ਵਾ।
ਆ ਜਾ ਆ ਜਾ, ਆ ਬੰਦ ਕਾਕੇ।
ਤੇ ਉਹਨਾਂ ਭਰਾਵਾਂ ਨੂੰ ਲਈ ਮੈਂ ਦਿਨ ਰਾਤ ਇੱਕ ਕਰਕੇ ਧੰਨਵਾਦ ਕਰੂੰਗਾ ਵੀ ਪ੍ਰਮਾਤਮਾ ਇਹਨਾਂ ਦੇ ਫਾਰਮ, ਇਹਨਾਂ ਦੀ ਤਰੱਕੀ, ਇਹਨਾਂ ਦੀਆਂ ਮਿਹਨਤਾਂ ਇੰਨੀਆਂ ਕੁ ਦੁੱਗਣੀਆਂ ਕਰਦੀ ਕਿ ਜੇ ਕਿਤੇ ਆਉਣ ਵਾਲੇ ਸਮੇਂ 'ਚ ਵੈਸੇ ਤਾਂ ਪ੍ਰਮਾਤਮਾ ਲੋੜ ਪਾਵੇ ਨਾ, ਤੇ ਜੇ ਕਿਤੇ ਇਹੋ ਜਿਹੀ ਪੈ ਜਾਵੇ, ਸੌ ਨਹੀਂ ਪੰਜ ਪੰਜ ਸੌ ਮੱਝਾਂ ਦੇਣ ਦਾ ਦਮ ਰੱਖਦੀ ਹੈ ਇਹ ਸੰਸਥਾ ਬਾਈ। ਤੇ ਹਾਂਜੀ
ਤੇ ਇੱਕ ਮੈਨੂੰ ਨਾ ਆਇਆ ਅਮਰੀਕਾ ਤੋਂ ਤੇ ਕੈਨੇਡਾ ਤੋਂ ਫੋਨ, ਠੀਕ ਆ, ਉਹ ਕਹਿੰਦੇ ਵੀ ਤੁਸੀਂ ਰੱਖਿਓ ਕਿਉਂਕਿ ਤੁਹਾਡੇ ਕੋਲੇ ਹੁਣ ਫੋਨ ਆਉਣਗੇ, ਵੀ ਜੇ ਕੋਈ ਅਜੇ ਵੀ ਲੋੜਵੰਦ ਬੰਦਾ ਰਹਿ ਗਿਆ ਹੋਵੇ ਉਹਦੀ ਆਪਾਂ ਮਦਦ ਕਰਾਂਗੇ।
ਜੀ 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 ਆਪਾਂ ਤੁਹਾਡੇ ਨਾਲ ਰਾਬਤਾ ਕਾਇਮ ਕਰ ਲਾ।
ਵੀ ਉਹ ਨਾ ਵੀ ਤੂੰ ਤੇਰੇ ਨਾਲ ਕਰਕੇ ਤੁਸੀਂ ਗਾਂਹ ਜਿਹੜਾ ਕੋਈ ਲੋੜਵੰਦ ਹੋਇਆ ਵੀ ਚਲੋ ਸੁੱਖ ਚਾਹੀਦੀ ਹੈ ਹਨਾ, ਵੀ ਚੰਗੀਆਂ ਮੱਝਾਂ ਮਿਲ ਜਾਣ ਤੇ ਉਹ ਜੇ ਥਾਂ ਤੇ ਆਪਾਂ ਮੱਝਾਂ ਦੇ ਦਈਏ।
ਜੀ ਜੀ ਬਿਲਕੁਲ ਜੀ, ਆਪਾਂ ਤਾਂ ਨੇ ਜੀ ਹਾਂ ਬਿਲਕੁਲ ਜੀ। ਤੇ ਜੇ ਕੋਈ ਹੋਰ ਵੀ ਭਰਾ ਇਹ ਸੇਵਾ ਨਿਭਾਉਣੀ ਚਾਹੁੰਦਾ ਬਈ, ਹਿੱਸਾ ਪਾਉਣਾ ਚਾਹੁੰਦਾ ਥੋੜ੍ਹਾ ਬਹੁਤਾ, ਤਾਂ ਤਾਂ ਵੀ ਗੱਲਬਾਤ ਕਰ ਲਿਓ।
ਹਾਂਜੀ ਹਾਂਜੀ
ਤੁਹਾਨੂੰ ਉੱਥੋਂ ਦੀਆਂ ਜਿੱਥੇ ਜਿੱਥੇ ਪਹੁੰਚਣਗੀਆਂ ਉੱਥੋਂ ਦੀਆਂ ਵੀਡੀਓ ਕੋਸ਼ਿਸ਼ ਕਰੂੰਗਾ ਮੈਂ ਮੰਗਵਾਉਣ ਦੀ, ਡਿਊਟੀ ਲਾਵਾਂਗੇ ਇੱਕ ਅੱਧੇ ਬੰਦੇ ਦੀ ਨਾਲ ਜਿਹੜਾ ਸੰਸਥਾ ਦੇ ਜਾਊ ਹਨਾ, ਤੇ ਹਾਂ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਬਾਈ।
ਹਾਂ ਬਿਲਕੁਲ ਜੀ।
ਤੇ ਇੱਕ ਵਾਰੀ ਆਪਾਂ ਫਿਰ ਤੋਂ ਸਾਰਿਆਂ ਦਾ ਧੰਨਵਾਦ ਕਰਾਂਗੇ ਹਨਾ ਬਾਈ। ਤੇ ਇੱਕ ਵਾਰੀ ਬਾਈ ਸੁਖਮੰਦਰ ਬਾਈ ਤੂੰ ਵੀ ਕਰ ਦੇ ਸਾਰੀ ਸੰਸਥਾ ਦਾ ਧੰਨਵਾਦ ਬਾਈ।
ਇੱਕ ਇੱਕ ਮਿੰਟ।
ਸੁਖਮੰਦਰ ਬਾਈ ਫਿਰ ਧੰਨਵਾਦ ਕਰ ਦਈਏ ਇੱਕ ਵਾਰੀ ਸਾਰਿਆਂ ਦਾ ਆਪਾਂ ਹਨਾ।
ਬਿਲਕੁਲ, ਸਭ ਤੋਂ ਪਹਿਲਾਂ ਤਾਂ ਦਲਜੀਤ ਸਦਰਪੁਰੇ ਦਾ ਧੰਨਵਾਦ ਕਰਦੇ ਹਾਂ ਜੀ ਆਪਾਂ ਹਨਾ, ਜਿਹਨੇ ਇੰਨਾ ਵੱਡਾ ਯੋਗਦਾਨ, ਫਿਰ ਸਾਡੀਆਂ ਡਿਊਟੀਆਂ ਲੱਗੀਆਂ ਵੀ ਇਹੋ ਜਿਹੇ ਪਸ਼ੂ ਲੈਣੇ ਆ ਵੀ ਕੋਈ ਬਾਹਲਾ ਵੀ ਨਾ ਵੇਖਿਓ ਵੀ ਕੋਈ ਉਵੇਂ ਲੈਣਾ ਵੀ ਵਧੀਆ ਮੱਝਾਂ ਲੈਣੀਆਂ, ਬੇਸ਼ੱਕ ਨਾ ਆਪਾਂ ਨੂੰ ਕੋਲੋਂ ਹੋਰ ਵੀ ਪੈਸੇ ਪਾਉਣੇ ਪੈਣ, ਵੀ ਚੀਜ਼ਾਂ ਲੈ ਕੇ ਦੇਣੀਆਂ ਜਿਹੜੀਆਂ ਕੋਈ ਜਿਵੇਂ ਤੁਸੀਂ ਦੱਸ ਕੇ ਹਟੇ ਆ ਵੀ ਤੋਕੜ ਵੀ ਉਸ ਭਾਅ 'ਚ ਵਿਕੇ, ਉਹ ਜਿਹੀਆਂ ਮੱਝਾਂ ਲੈ ਕੇ ਦੇਈਏ।
ਜੀ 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 ਬਿਲਕੁਲ, ਚੀਜ਼ ਲੈ ਕੇ ਦੇਣੀ ਆ ਜੀ। ਬਿਲਕੁਲ ਜੀ, ਜੀ
ਤੇ ਅਸੀਂ ਆਪਦਾ ਪੰਜ ਦਿਨ ਹੋ ਗਏ ਪੰਜਾਂ ਜਣਿਆਂ ਨੂੰ ਦਿਨ ਪਰ ਰਾਤ ਇੱਕ ਕਰਤੀ ਅਸੀਂ, ਮੰਨ ਕੇ ਚਲੋ ਵੀ ਰੋਟੀ ਵੀ ਸਾਡੀ ਅਸੀਂ ਇੱਕ ਟਾਈਮ ਖਾਂਦੇ ਸੀ, ਤੇ ਸਾਰੀਆਂ ਪੂਰੀਆਂ ਤਸੱਲੀ ਕਰਕੇ ਸਾਰਾ ਮਾਲ ਜਿੰਨਾ ਇਹਦਾ ਬਿੱਲੂ ਚੀਮਨੇ ਦਾ, ਬੱਬੇ ਦਾ ਤੇ ਸਾਡੇ ਸਰਪੰਚ ਦਾ ਤੇ ਦਲਜੀਤ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਦਿਨ ਪਰ ਰਾਤ ਇੱਕ ਕਰਕੇ ਇੰਨੀ ਆਪਣਾ ਨਿਭਾਇਆ।
ਜੀ ਜੀ ਜੀ, ਕਿਆ ਬਾਤ ਹੈ। ਹਾਂ ਹਾਂ ਹਾਂਜੀ ਹਾਂਜੀ ਜੀ ਬਿਲਕੁਲ ਜੀ। ਤੇ ਮੈਂ ਆਪਾਂ P D F A ਦੇ ਸਾਰੇ ਸੰਸਥਾ ਦੇ ਮੈਂਬਰਾਂ ਦਾ ਹੀ ਧੰਨਵਾਦ ਕਰਦੇ ਹਾਂ ਹਨਾ ਜੀ।
ਹਾਂ, ਉਹਨਾਂ ਨੇ ਬੜੀ ਮਦਦ ਕੀਤੀ ਹੈ। ਉਹ ਭਿੰਦਾ ਬੂਈਆਂ ਵਾਲੇ ਵਾਲਾ, ਉਹਨਾਂ ਨੇ ਵੀ ਮੱਝਾਂ ਕਾਫੀ ਮੱਝਾਂ ਲੈ ਕੇ ਦਿੱਤੀਆਂ, ਇਹ ਨਹੀਂ ਮੈਨੂੰ ਪਤਾ ਕਿੰਨੀਆਂ ਲੈ ਕੇ ਦਿੱਤੀਆਂ, ਪਰ ਉਹਨਾਂ ਨੇ ਕਾਫੀ ਯੋਗਦਾਨ, ਉਹਨਾਂ ਨੇ ਵੀ ਦਿਨ ਪਰ ਰਾਤ ਇੱਕ ਕਰਤੀ।
ਬ- ਪਿੰਦੇ ਬਾਈ, ਠੀਕ ਹੈ ਵੀਰੇ, ਠੀਕ ਹੈ ਜੀ, ਧੰਨਵਾਦ
ਉਹਨਾਂ ਬੰਦੇ ਨੇ ਉਹਨੇ ਆਪਦੇ ਇਲਾਕੇ 'ਚੋਂ ਲਈਆਂ, ਸਾਨੂੰ ਸੀਗਾ ਵੀ ਇਲਾਕਾ ਮੁਕਤਸਰ ਵਾਲਾ ਵਧੀਆ, ਅਸੀਂ ਨਿਕਲ ਕੇ ਅਸੀਂ ਪੰਜ ਦਿਨ ਲਾਏ ਆ, ਪੰਜਾਂ ਦਿਨਾਂ ਦੇ ਵਿੱਚ ਦੀ ਅੱਡ ਅੱਡੋ ਅੱਡੀ ਸਾਡੀਆਂ ਡਿਊਟੀਆਂ ਸੀ।
ਜੀ। ਜੀ ਜੀ, ਵੀ ਅੱਡੋ ਅੱਡੀ ਡਿਊਟੀਆਂ ਸੰਭਾਲੀਆਂ ਸਾਰਿਆਂ। ਜੀ
ਅਸੀਂ ਮੈਨੂੰ ਲੱਗਦਾ ਪੈਂਤੀ ਚਾਲੀ ਦੇ ਲਗਭਗ ਅਸੀਂ ਲਈਆਂ, ਉਹਨੇ ਕਿੰਨੀਆਂ ਲਈਆਂ ਇਹ ਨਹੀਂ ਪਤਾ, ਹਨਾ ਵੀ ਯਾਨੀ ਪੰਜਾਹ ਮੱਝ, ਉਹ ਸਾਰੀਆਂ ਮੱਝਾਂ ਇੱਕ ਥਾਂ 'ਤੇ ਇਕੱਠੀਆਂ ਆਉਣਗੀਆਂ ਮੁੱਦਕੀ, ਤੇ ਮੁੱਦਕੀ ਤੋਂ ਫਿਰ ਰਵਾਨਾ ਹੋਣਗੀਆਂ ਕੱਲ੍ਹ ਨੂੰ।
ਠੀਕ ਹੈ ਜੀ। ਤੇ ਉਹ ਉੱਧਰੋਂ ਜਾਣਗੀਆਂ ਜੀ, ਉਹ ਪਿੰਦੇ ਬਾਈ ਦੇ ਘਰ ਜੀ, ਇੱਕ ਆਪਣੇ ਪਿੰਡ ਉੱਤੇ ਇਕੱਠੀਆਂ ਕਰੋਗੇ।
ਹਾਂ, ਇੱਥੇ ਆਉਣਾ, ਇੱਥੇ ਆਪਾਂ ਇੰਨੀਆਂ ਬੰਨ੍ਹ ਨਹੀਂ ਸਕਦੇ, ਤੇ ਬੰਦੇ ਫਿਰ ਉਹ ਜਿਹਿਆਂ ਤੋਂ ਲਈਆਂ, ਲੋਕੀ ਤਾਂ ਹੱਥਾਂ 'ਤੇ ਚੱਕੀ ਬੈਠੇ ਆ।
ਜੀ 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 ਜੀ। ਜਦੋਂ ਤੁਸੀਂ ਇੱਥੋਂ ਮੁੱਦਕੀ ਤੋਂ ਜਦੋਂ ਤੁਸੀਂ ਮੁੱਦਕੀ ਤੋਂ ਤੁਰਨ ਲੱਗੇ ਮੈਨੂੰ ਫੋਨ ਲਾ ਦਿਓ, ਬੰਦਾ ਹੈਗਾ ਮੈਂ ਡਿਊਟੀ ਲਾ ਦੂੰ, ਸ਼ਾਰਟ ਲੈ ਲੂੰਗਾ ਤੁਹਾਡਾ।
ਹਾਂ ਬਿਲਕੁਲ ਬਿਲਕੁਲ, ਹਾਂ ਉੱਥੇ ਮੇਰਾ ਖਿਆਲ ਵੀ ਅੱਠ ਕੁ ਦਾ ਟਾਈਮ ਇੱਥੇ ਮੁੱਦਕੀ ਦਾ ਹੈ।
ਠੀਕ ਹੈ ਜੀ, ਇਹ ਬਸ ਠੀਕ ਆ, ਤੁਸੀਂ ਮੈਨੂੰ ਦੱਸ ਦਿਓ, ਮੈਂ ਤੁਹਾਡਾ ਬੰਦਾ ਡਿਊਟੀ ਲਾ ਕੇ ਜਾਊਂ।
ਹਾਂ ਠੀਕ ਹੈ,
ਠੀਕ ਹੈ। ਅੱਛਾ, ਹੁਣ ਆਪਾਂ ਵਧੀਆ ਸਮਾਪਤੀ ਵੱਲ ਨੂੰ ਫਿਰ ਜੀ। ਹਾਂ ਵਾਹਿਗੁਰੂ ਬਾਈ, ਇੱਕ ਵਾਰ ਤੋਂ ਫਿਰ ਤੋਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ, ਮੂੰਹ ਦੀ ਜ਼ੁਬਾਨ ਦੇ ਵਿੱਚੋਂ, ਨਿਕਲੀ ਹੋਈ ਅੱਖਾਂ ਦੀ ਪਹਿਚਾਣ ਦੇ ਵਿੱਚੋਂ ਤੇ ਸੁਖਮੰਦਰ ਬਾਈ ਦੀ ਮਾਣ ਦੇ ਵਿੱਚੋਂ ਤੇ ਜਿੰਨੀਆਂ ਵੀ ਸਾਰੀਆਂ ਇਸ ਇਲਾਕੇ ਦੀਆਂ ਸ਼ਖਸੀਅਤਾਂ ਜਿਨ੍ਹਾਂ ਨੇ ਐਡਾ ਵੱਡਾ ਯੋਗਦਾਨ ਦਿੱਤਾ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਾਈ ਬਹੁਤ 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 ਧੰਨਵਾਦ ਕਰਦੇ ਹਾਂ ਤੇ ਪ੍ਰਮਾਤਮਾ ਅੱਗੇ ਦੁਆ ਕਰਦੇ ਹਾਂ ਵੀ ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕੀਤਾ, ਉਹ ਸੰਸਥਾ ਐਡੀ ਕੁ ਵੱਡੀ ਅਮੀਰ ਬਣਾ ਦਈ ਮਾਲਕਾ, ਇੰਨੀ ਕੁ ਵੱਡੀ ਅਮੀਰ ਬਣਾ ਦੀ ਮਾਲਕਾ ਕਿ ਕਦੇ ਜੇ ਪੰਜਾਬ ਨੂੰ ਲੋੜ ਪਵੇ ਤਾਂ ਉਹ ਸਿਰ ਕੱਢਵੇਂ ਯੋਧਿਆਂ ਦੇ ਵਿੱਚੋਂ ਖੜੀ ਹੋਵੇ।
ਹਾਂਜੀ ਹਾਂਜੀ,
ਇੰਨੀ ਕੁ ਦੁਆ ਕਰਦਾ ਹੋਇਆ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।